ਮੇਰੀ ਬੇਨਤੀ ਆ, ਸਾਰਾ ਨਗਰ ਬੈਠਾ, ਆਪਣੇ ਭੈਣ ਭਰਾ ਸਾਰੇ ਬੈਠੇ ਹਾਜ਼ਰ ਨੇ, ਤੁਹਾਡੇ ਸਤਿਕਾਰ ਨਾਲ, ਤੁਹਾਡੇ ਸਹਿਯੋਗ ਨਾਲ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ, ਮੇਰੀ ਇੰਨੀ ਔਕਾਤ ਨਹੀਂ ਸੀ। ਤੁਹਾਨੂੰ ਸਭ ਨੂੰ ਪਤਾ ਵੀ ਮੇਰਾ ਪਿਓ ਡਰਾਈਵਰੀ ਕਰਦਾ, ਮੈਂ ਗਰੀਬ ਪਰਿਵਾਰ ਦਾ ਬੰਦਾ, ਮੈਂ ਕਿਸੇ ਇੱਥੇ ਨਾ ਪਾਰਟੀ ਬਾਜੀ 'ਚ ਖੜ ਨਹੀਂ ਸਕਦਾ। ਪਰ ਜੇ ਤੁਸੀਂ ਮੇਰੇ ਤੇ ਹੁਣ ਮਾਣ ਕੀਤਾ, ਤੁਸੀਂ ਮੈਨੂੰ ਐਡਾ ਵੱਡਾ ਬਣਾਇਆ, ਸਾਰੇ ਪਿੰਡ ਦਾ ਰਾਜਾ ਬਣਾਇਆ, ਮੇਰੀਆਂ ਇਹ ਬੇਨਤੀਆਂ ਨੇ, ਪਾਰਟੀ ਖਤਮ ਹੋ ਦੋਨਾਂ ਪਾਰਟੀਆਂ ਨੂੰ ਫੇਰ ਵੀ, ਅਕਾਲੀ ਦਲ ਨੂੰ ਵੀ, ਕਾਂਗਰਸ ਨੂੰ ਵੀ, ਵੀ ਆਪਣਾ ਜਿਹੜਾ ਵੀ ਕੰਮ ਕਰਨਾ ਪਿੰਡ ਦੇ ਵਿੱਚ, ਉੱਥੇ ਕੋਈ ਚਿਹਰਾ ਨਹੀਂ ਦੇਖਣਾ ਵੀ ਆਹ ਬੰਦਾ ਮੇਰੇ ਨਾਲ ਆ, ਆਹ ਮੇਰੇ ਤੋਂ ਦੂਰ ਆ। ਜਿਹੜੀ ਗੱਲ ਹੋਊਗੀ ਪਿੰਡ ਦੀ ਸਾਫ਼ ਸੁਥਰੀ ਹੋਊਗੀ, ਮੌਕੇ ਤੇ ਹੋਊਗੀ। ਉਹਦੇ ਵਿੱਚ ਚਾਹੇ ਗੋਗੀ ਹੋਣੀ ਨੇ, ਚਾਹੇ ਜਿੰਦਰ ਹੋਣੀ ਨੇ, ਚਾਹੇ ਸਾਡੇ ਅੰਕਲ ਨੇ, ਕੱਲ ਨੂੰ ਕੋਈ ਬੰਦਾ ਕਹੇ ਵੀ ਆਹ ਕੰਮ ਏਕਣ ਨਹੀਂ, ਸਾਡੇ ਕਹਿਣ ਤੇ ਐਂ ਕਰਨਾ, ਇਹਦੇ ਲਈ ਮੈਂ ਮਾਫੀ ਚਾਹੁੰਦਾ ਪਹਿਲਾਂ ਹੀ। ਤੁਹਾਡੀ ਮੈਨੂੰ ਜ਼ਰੂਰਤ ਬਹੁਤ ਆ, ਮੈਨੂੰ ਇਹਦੇ ਬਾਰੇ ਕੰਮ ਬਾਰੇ ਕੋਈ ਨੌਲੇਜ ਨਹੀਂ ਹੈਗੀ। ਜਿੱਥੇ ਤੁਸੀਂ ਕਹੋਗੇ ਵੀ ਆਪਣੇ ਪਿੰਡ ਦਾ ਭਲਾ ਹੁੰਦਾ, ਆਪਣੇ ਪਿੰਡ ਦਾ ਕੰਮ ਕਰਨ ਵਾਲਾ, ਉੱਥੇ ਮੈਂ ਪਹੁੰਚੂੰਗਾ। ਤੇ ਪਿੰਡ ਦੇ ਵਿੱਚ ਕੋਈ ਨਸ਼ਾ ਪੱਤਾ ਜਿਹੜਾ ਨਜਾਇਜ਼ ਚੱਲੂਗਾ, ਉਹ ਤੇ ਕਾਰਵਾਈ ਪੂਰੀ ਪੰਚਾਇਤ ਕਰੂਗੀ। ਉਹਦੇ ਖਿਲਾਫ ਅਸੀਂ ਨਹੀਂ ਕਹਿਣਾ ਵੀ ਹਾਂ ਵੀ ਇਹ ਬੰਦਾ, ਕਿਉਂਕਿ ਕਿਸੇ ਦਾ ਮਾਂ ਪਿਓ ਨਹੀਂ ਮੰਨਦਾ ਸਾਡਾ ਜਵਾਕ ਨਸ਼ਾ ਕਰਦਾ, ਪਰ ਪਿੰਡ ਨੂੰ ਸਾਰਾ ਪਤਾ ਹੁੰਦਾ। ਮੇਰੀ ਇਹੀ ਬੇਨਤੀ ਹੈ, ਜਿਹੜੇ ਵੀ ਕੰਮ ਕਰਨੇ ਵਾਲੇ ਨੇ ਉਹ ਆਪਣੇ ਨਾਲ ਮਿਲ ਕੇ ਸਾਰਿਆਂ ਨੇ ਕਰਨੇ ਨੇ। ਸਾਡੇ ਸਰਦਾਰ ਹਰਜਿੰਦਰ ਸਿੰਘ ਇਹ ਵੀ ਨਾਲ ਹੋਣਗੇ, ਗੋਗੀ ਵੀਰ ਵੀ ਨਾਲ ਹੋਣਗੇ, ਦੋਨੇ ਪਾਸਿਓਂ ਬੰਦੇ ਨਾਲ ਤੁਰਨਗੇ ਤਾਂ ਇਹ ਸਰੋਪਾ ਪਾਉਣ ਦਾ ਫਾਇਦਾ ਨਹੀਂ, ਇਹਦਾ ਕੋਈ ਫਾਇਦਾ ਨਹੀਂ। ਹਾਂ ਆਪਾਂ ਚੱਕ ਕੇ ਸਰੋਪਾ ਪਾਤਾ, ਕੱਲ ਨੂੰ ਮੈਂ ਤੂੰ ਚੱਕੀ ਫਿਰੀ ਜਾਵਾਂ, ਸਰਪੰਚ ਬਣ ਕੇ ਬੰਨ ਕੇ ਪੱਗ, ਕੋਈ ਉਧਰ ਕੋਈ ਉਧਰ ਨੂੰ। ਪਰ ਮੇਰੀ ਇਹ ਵੀ ਬੇਨਤੀ ਹੈ ਵੀ ਮੈਂ ਨਾਲ ਕੰਮ ਵੀ ਦੇਖਣਾ ਆਪਣਾ। ਤੁਸੀਂ ਕਹੋ ਵੀ ਚੌਵੀ ਘੰਟੇ ਪਿੰਡ 'ਚ ਫਿਰਨਾ, ਇਹ ਵੀ ਨਹੀਂ ਮੈਂ ਕਰ ਸਕਦਾ। ਮੈਨੂੰ ਮੇਰਾ ਕਾਰੋਬਾਰ ਵੀ ਜ਼ਰੂਰੀ ਆ, ਮੈਂ ਕਮਾ ਕੇ ਖਾਣਾ, ਜੇ ਕਮਾਊਂਗਾ ਤਾਂ ਮੈਂ ਖਾਊਂਗਾ। ਪਰ ਜਿੱਥੇ ਜਿਹਦੀ ਲੋੜਵੰਦ ਬੰਦੇ ਜਾਣਾ ਪਊਗਾ, ਆਪਾਂ ਨਾਲ ਹਾਜ਼ਰ ਹਾਂ, ਇਹ ਨਹੀਂ ਆਪਾਂ ਨਹੀਂ ਜਾਵਾਂਗੇ। ਪਰ ਮੈਂ ਫੇਰ ਬੇਨਤੀ ਸਾਰੇ ਨਗਰ ਨੂੰ ਇਹੀ ਕਰਦਾ ਵੀ ਆਪਾਂ ਕੋਈ ਪਾਰਟੀ ਦਾ ਸਿਸਟਮ ਨਹੀਂ ਖੜਾ ਕਰਨਾ ਵੀ ਹਾਂ ਵੀ ਕੋਈ ਲੜਾਈ ਪੜਾਈ ਹੁੰਦੀ ਆ, ਜਿਹੜੇ ਬੰਦੇ ਦਾ ਮੌਕੇ ਤੇ ਕਸੂਰ ਆ, ਥਾਣੇ ਨਹੀਂ ਜਾਣਾ ਆਪਾਂ ਨੇ, ਇੱਥੇ ਬੈਠ ਕੇ ਆਪਣੇ ਆਪ ਫੈਸਲਾ ਕਰਨਾ। ਇਹ 'ਚ ਕੋਈ ਦੂਜੀ ਰਾਏ ਨਹੀਂ ਹੋਣੀ ਚਾਹੀਦੀ ਵੀ ਆਹ ਬੰਦਾ ਮੈਨੂੰ ਐਂ ਕਹਿੰਦਾ ਜੀ, ਇਹ ਬੰਦਾ ਮੇਰੀ ਪਾਰਟੀ ਨਾਲ, ਇਹ ਕੰਮ ਨਹੀਂ ਖਤਮ ਕਰਨਾ ਆਪਾਂ ਨੇ। ਇਹ ਮੇਰੀ ਬੇਨਤੀ ਹੈ ਵੀ ਮੈਂ ਮਾਫੀ ਚਾਹੁੰਦਾ ਸਾਰੇ ਪਿੰਡ ਤੋਂ ਪਹਿਲਾਂ ਵੀ ਮੇਰੇ ਤੋਂ ਜੇ ਕੋਈ ਗਲਤੀ ਹੁੰਦੀ ਆ ਤਾਂ ਤੁਸੀਂ ਆਪ ਦੱਸ ਕੇ ਵੀ ਇੱਕ ਨਹੀਂ ਆਪਾਂ ਇੱਕਣ ਕਰਨਾ। ਪਰ ਮੇਰਾ ਵੀ ਆਪਣਾ ਹੋਊਗਾ ਵੀ ਹਾਂ ਆਪਣੇ ਆਹ ਕੰਮ ਇੱਕਣ ਕਰਨਾ ਜਿਹਦੇ ਵਿੱਚ ਪਿੰਡ ਗਾਹਾਂ ਚੱਲਣਾ ਚਾਹੀਦਾ ਆਪਣਾ। ਇਹ ਨਾ ਹੋਵੇ ਵੀ ਹਾਂ ਵੀ ਉਹ ਉਧਰ ਨੂੰ ਖਿੱਚੀ ਫਿਰੇ, ਉਧਰ ਨੂੰ ਖਿੱਚੀ ਫਿਰੇ, ਨਾ ਵੀ ਸਹਿਮਤੀ ਕਰਤੀ, ਕੋਈ ਪੈਸਾ ਨਹੀਂ ਲਿਆ। ਤੇ ਮੇਜਰ ਸਿੰਘ ਵੀ ਸਾਡਾ ਇਹ ਬਹੁਤ ਸਾਰੇ ਸਤਿਕਾਰਯੋਗ ਨੇ, ਆਪਾਂ ਨੇ ਰਲ ਮਿਲ ਕੇ ਰਹਿਣਾ ਵੀਰ, ਜਿੱਥੇ ਵੀ ਜਿਹੜੀ ਵੀ ਕੋਈ ਜ਼ਰੂਰਤ ਆ ਜਿਹਨੂੰ ਆਪਾਂ ਉਹ ਪੂਰੇ।